ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ ਟੌਪ 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। Punjab ਵਿਧਾਨ ਸਭਾ 'ਚ ਜ਼ਬਰਦਸਤ ਹੰਗਾਮਾ, ਸਪੀਕਰ ਨੇ ਕਾਰਵਾਈ ਕੀਤੀ ਮੁਲਤਵੀ। ਚੰਡੀਗੜ੍ਹ ਦੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਅੱਜ, ਮੇਅਰ ਕੁਲਦੀਪ ਕੁਮਾਰ ਹੋਣਗੇ ਰਿਟਰਨਿੰਗ ਅਫਸਰ। ਹੁਣ ਦਿੱਲੀ ਦੀ ਮਹਿਲਾ ਨੂੰ ਹਰ ਮਹੀਨੇ ਮਿਲਣਗੇ 1000 ਰੁਪਏ, ਕੇਜਰੀਵਾਲ ਨੇ ਕੀਤਾ ਵੱਡਾ ਐਲਾਨ। Punjab ਵਿਧਾਨ ਸਭਾ ਬਜਟ ਇਜਲਾਸ ਦਾ ਅੱਜ ਦੂਜਾ ਦਿਨ, ਭਲਕੇ ਵਿੱਚ ਮੰਤਰੀ ਵੱਲੋਂ ਪੇਸ਼ ਕੀਤਾ ਜਾਵੇਗਾ ਬਜਟ। ਲੁਧਿਆਣਾ 'ਚ ਬਜ਼ੁਰਗ ਵਿਅਕਤੀ ਦੇ ਸਿਰ ਤੇ ਚੜੀ ਬਲੈਰੋ, ਥਾਣੇ 'ਚ ਕੁੱਟਮਾਰ ਦੀ ਸ਼ਿਕਾਇਤ ਦਰਜ ਕਰਵਾ ਕੇ ਵਾਪਸ ਪਰਤ ਰਿਹਾ ਸੀ, ਇਲਾਜ ਦੌਰਾਨ ਮੌਤ, ਦੋ ਗ੍ਰਿਫਤਾਰ। ਲੁਧਿਆਣਾ 'ਚ ਮੀਂਹ ਦੇ ਪਾਣੀ 'ਚ ਬਾਈਕ ਫਿਸਲਣ ਕਾਰਨ ਨੌਜਵਾਨ ਦੀ ਮੌਤ, ਲੋਕ ਜ਼ਖਮੀ ਹੋਣ ਤੇ ਵੀਡੀਓ ਬਣਾਉਂਦੇ ਰਹੇ, ਮਦਦ ਨਹੀਂ ਕੀਤੀ। ਗੁਰਦਾਸਪੁਰ 'ਚ ਖੌਫਨਾਕ ਘਟਨਾ, ਮਾਸੂਮ ਧੀ ਪੁੱਤ ਦਾ ਕਤਲ ਕਰਕੇ ਪਿਓ ਫਰਾਰ, ਪੁਲਿਸ ਕਰ ਰਹੀ ਹੈ ਜਾਂਚ। ਮੋਗਾ ਅੰਮ੍ਰਿਤਸਰ ਰੋਡ ਤੇ ਲੱਕੜਾਂ ਨਾਲ ਭਰੀ ਟਰਾਲੀ ਦੀ ਕਾਰ ਨਾਲ ਹੋਈ ਟੱਕਰ, ਹਾਦਸੇ 'ਚ ਦੋ ਨੌਜਵਾਨਾਂ ਦੀ ਹੋਈ ਮੌਤ। Punjab 'ਚ ਨੈਸ਼ਨਲ ਹਾਈਵੇ ਤੇ ਐਨਆਰਆਈ ਦਾ ਕਤਲ, ਵਿਆਹ ਵੇਖ ਕੇ ਵਾਪਸ ਆ ਰਿਹਾ ਸੀ ਨੌਜਵਾਨ। ਹਿਮਾਚਲ 'ਚ ਭਾਰੀ ਮੀਂਹ ਤੇ ਬਰਫ਼ਬਾਰੀ ਕਾਰਨ ਲੋਕਾਂ ਦੀਆਂ ਮੁਸ਼ਕਲਾਂ 'ਚ ਵਾਧਾ, 650 ਤੋਂ ਵੱਧ ਸੜਕਾਂ ਬੰਦ। ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਨੇ ਹਜ ਸੁਵਿਧਾ ਐਪ 2024 10 ਭਾਸ਼ਾਵਾਂ 'ਚ ਕੀਤੀਆਂ ਲਾਂਚ। ਪ੍ਰਧਾਨ ਮੰਤਰੀ ਮੋਦੀ ਅੱਜ ਤੇਲੰਗਾਨਾ ਤੇ ਤਮਿਲਨਾਡੂ ਦੌਰੇ ਤੇ, ਕਈ ਵਿਕਾਸ ਪ੍ਰੋਜੈਕਟਾਂ ਦਾ ਕਰਨਗੇ ਉਦਘਾਟਨ। ਹਿਮਾਚਲ 'ਚ ਸਿਆਸੀ ਸੰਕਟ ਦਰਮਿਆਨ ਵਿਕਰਮਾਦਿੱਤਿਆ ਨੇ ਪ੍ਰਿਯੰਕਾ ਗਾਂਧੀ ਨਾਲ ਕੀਤੀ ਮੁਲਾਕਾਤ। ਕੌਸ਼ਲ ਗੈਂਗ ਤੇ ਮੋਹਾਲੀ ਸਪੈਸ਼ਲ ਸੈੱਲ ਵਿਚਾਲੇ ਮੁਕਾਬਲਾ, ਗੈਂਗਸਟਰ ਬ੍ਰਿਜੇਸ਼ ਦੀ ਲੱਤ ਤੇ ਲੱਗੀ ਗੋਲੀ, ਕਈ ਮਾਮਲਿਆਂ 'ਚ ਲੋੜੀਂਦਾ ਹਸਪਤਾਲ 'ਚ ਭਰਤੀ। 31 ਮਾਰਚ ਤੋਂ ਬਾਅਦ ਮਹਿੰਗੇ ਹੋ ਸਕਦੇ ਹਨ ਇਲੈਕਟ੍ਰੋਨਿਕ ਵਾਹਨ, ਸਰਕਾਰੀ ਸਬਸਿਡੀ ਦੀ ਇਹ ਆਖਰੀ ਤਾਰੀਖ। ਅੱਜ ਵੀ ਈਡੀ ਸਾਹਮਣੇ ਪੇਸ਼ ਨਹੀਂ ਹੋਣਗੇ ਅਰਵਿੰਦ ਕੇਜਰੀਵਾਲ, ਨਵੀਂ ਤਾਰੀਖ ਦੀ ਕੀਤੀ ਮੰਗ। ਸ਼ਾਹਬਾਜ਼ ਸ਼ਰੀਫ ਅੱਜ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣਗੇ, ਰਾਸ਼ਟਰਪਤੀ ਭਵਨ 'ਚ ਹੋਵੇਗਾ ਪ੍ਰੋਗਰਾਮ। ਕੱਲ ਸੰਸਦ ਵਿੱਚ ਕਿਹਾ, ਕਸ਼ਮੀਰ ਵਿੱਚ ਅਤਿਆਚਾਰ ਹੋ ਰਹੇ ਹਨ। ਹੈਤੀ ਦੀ ਜੇਲ੍ਹ 'ਚੋਂ 4000 ਕੈਦੀ ਫਰਾਰ, ਐਮਰਜੈਂਸੀ ਲਗਾਈ, ਦੇਸ਼ ਭਰ 'ਚ ਆਗਜ਼ਨੀ, 12 ਲੋਕਾਂ ਦੀ ਮੌਤ, ਹਿੰਸਾ ਦਾ ਕਾਰਨ ਪ੍ਰਧਾਨ ਮੰਤਰੀ ਦੀ ਵਿਦੇਸ਼ ਯਾਤਰਾ। ਮੌਰੀਸ਼ੀਅਸ 'ਚ 6 ਹਿੰਦੂ ਸ਼ਰਧਾਲੂਆਂ ਦੀ ਮੌਤ, ਸ਼ਿਵਰਾਤਰੀ ਤੋਂ ਪਹਿਲਾਂ ਪ੍ਰੋਗਰਾਮ ਦੌਰਾਨ ਲੱਗੀ ਅੱਗ, ਜੈ ਸ਼ੰਕਰ ਨੇ ਦੁੱਖ ਪ੍ਰਗਟ ਕੀਤਾ। WTS point table 'ਚ ਟੌਪ ਤੇ ਪਹੁੰਚਿਆ ਭਾਰਤ, ਲਗਾਤਾਰ ਤੀਜੀ ਵਾਰ ਫਾਈਨਲ ਖੇਡਣ ਦੀ ਉਮੀਦ ਵਧੀ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.